ਅੱਜ ਦੀ ਵੀਡੀਓ 'ਚ ਆਪਾਂ ਬਣਾਵਾਂਗੇ ਵੀ ਭੁਰਜੀ ਦਾ ਪਰੌਂਠਾ ਕਿਸ ਤਰ੍ਹਾਂ ਬਣਾਇਆ ਜਾਂਦਾ ਹੈਗਾ, ਉਹਦੇ ਬਾਰੇ ਆਪਾਂ ਤੁਹਾਨੂੰ ਥੋੜ੍ਹਾ ਜਿਹਾ ਦੱਸਾਂਗੇ, ਕਿਉਂਕਿ ਪਰੌਂਠੇ ਬਣਾਉਣ ਦੇ ਅੱਡੋ ਅੱਡੀ ਤਰੀਕੇ ਹੁੰਦੇ ਆ, ਕੋਈ ਸੌਖਾ ਤਰੀਕਾ ਹੁੰਦਾ, ਕੋਈ ਔਖਾ ਤਰੀਕਾ ਹੁੰਦਾ। ਅੱਜ ਆਪਾਂ ਸੌਖੇ ਜਿਹੇ ਤਰੀਕੇ ਨਾਲ ਬਣਾਵਾਂਗੇ ਵੀ ਭੁਰਜੀ ਦਾ ਪਰੌਂਠਾ ਕਿਸ ਤਰ੍ਹਾਂ ਬਣਦਾ, ਕਿਉਂਕਿ ਭੁਰਜੀ ਜਿਹੜੀ ਉਹ ਵੀ ਆਪਾਂ ਭਰ ਭਰ ਕੇ ਪਰੌਂਠੇ ਦੇ ਵਿੱਚ ਪਾਵਾਂਗੇ ਪੂਰੀ ਫੁੱਲ, ਤੇ ਉਹ ਪਰੌਂਠਾ ਕਈ ਵਾਰ ਦੇਖੋ ਫਟ ਜਾਂਦਾ ਗਾ ਤੇ ਵੀ ਨਹੀਂ ਸਹੀ ਤਰੀਕੇ ਨਾਲ ਬਣਦਾ ਗਾ, ਗੋਲ ਵੀ ਨਹੀਂ ਬਣਦਾ ਗਾ। ਤੇ ਅੱਜ ਆਪਾਂ ਉਹ ਦੱਸਾਂਗੇ ਵੀ ਗੋਲ ਵੀ ਬਣਾਉਣਾ ਤੇ ਜਿਹੜਾ ਦੇਖੋ ਜਿਹੜੀ ਭੁਰਜੀ ਆ ਉਹ ਵੀ ਆਪਾਂ ਫੁੱਲ ਪਰੌਂਠੇ ਦੇ ਵਿੱਚ ਪਾਉਣੀ ਆ, ਵੀ ਕਿਸ ਤਰ੍ਹਾਂ ਇਦਾਂ ਦਾ ਪਰੌਂਠਾ ਬਣਦਾ ਗਾ। ਠੀਕ ਹੈ, ਵੀਡੀਓ ਨੂੰ ਸ਼ੁਰੂ ਤੋਂ ਐਂਡ ਤੱਕ ਜ਼ਰੂਰ ਦੇਖਣਾ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਨਾਲ ਦੀ ਨਾਲ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਸ ਤਰ੍ਹਾਂ ਲੱਗੀ। ਚਲੋ ਸ਼ੁਰੂ ਕਰਦੇ ਹਾਂ ਜੀ ਹੁਣ ਆਪਾਂ ਪਰੌਂਠਾ ਬਣਾਉਣਾ। ਸਭ ਤੋਂ ਪਹਿਲਾਂ ਆਪਾਂ ਨੇ ਇੱਕ ਪੇੜਾ ਲੈਣਾ, ਪੇੜਾ ਜਿਹੜਾ ਲੈਣਾ ਥੋੜ੍ਹਾ ਜਿਹਾ ਮੋਟਾ ਲੈਣਾ ਗਾ, ਤੇ ਇਹਨੂੰ ਆਪਾਂ ਹੁਣ ਵੇਲਾਂਗੇ ਤੇ ਵੇਲ ਕੇ ਆਪਾਂ ਦੇਖਦੇ ਹਾਂ ਵੀ ਕਿਵੇਂ ਆਪਾਂ ਇਹਦਾ ਜਿਹੜਾ ਬਹੁਤ ਵਧੀਆ ਪਰੌਂਠਾ ਤਿਆਰ ਕਰਦੇ ਹਾਂ। ਇੱਕ ਆਪਾਂ ਨੇ ਵੇਲ ਲਈ, ਵੇਲ ਕੇ ਹੁਣ ਇਹਦੇ ਉੱਤੇ ਆਪਾਂ ਲਾਉਣੇ ਆ ਥੋੜ੍ਹੀ ਮਲਾਈ। ਤੁਸੀਂ ਚਾਹੇ ਘਿਓ ਲਾ ਦਿਓ, ਮਲਾਈ ਲਾ ਦਿਓ, ਚੰਗੀ ਤਰ੍ਹਾਂ ਆਪਾਂ ਇਹਨੂੰ ਲਾਉਣਾ। ਜਦੋਂ ਹੁਣ ਇਹ ਲੱਗ ਗਈ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਭੁਰਜੀ। ਇਹਨੂੰ ਇਹਦੇ ਵਿੱਚ ਪਾ ਲਾਂਗੇ, ਭਰ ਭਰ ਕੇ ਪਾਉਣੀ ਆ। ਲਓ ਜੀ, ਹੁਣ ਆਪਾਂ ਇਹਨੂੰ ਸਾਰੇ ਨੂੰ ਫੋਲਡ ਬਣਾ ਕੇ ਨਾ ਇਹਦਾ ਇੱਕ ਪੇੜਾ ਬਣਾ ਲੈਂਦੇ ਆ। ਬਣ ਗਿਆ, ਹੁਣ ਆਪਾਂ ਇਹਨੂੰ ਵੇਲਦੇ ਆ, ਹਲਕੇ ਹਲਕੇ ਹੱਥਾਂ ਨਾਲ ਵੇਲਣਾ। ਪੇੜਾ ਥੋੜਾ ਜਿਹਾ ਮੋਟਾ ਲੈਤਾ ਆਪਾਂ ਨੇ। ਜ਼ਿਆਦਾ ਵੱਡਾ ਸਾਈਜ਼ ਨਹੀਂ ਕਰਦੇ ਆਪਾਂ ਇਹਦਾ। ਲਓ ਜੀ, ਪਰੌਂਠਾ ਵਿਲ ਗਿਆ, ਹੁਣ ਆਪਾਂ ਇਹਨੂੰ ਤਵੇ ਤੇ ਪਾਉਣੇ ਆ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਸੇਕਦੇ ਹਾਂ। ਤੇ ਪਰੌਂਠਾ ਆਪਣਾ ਬਹੁਤ ਵਧੀਆ ਇਹ ਬਣ ਕੇ ਤਿਆਰ ਹੋਊਗਾ। ਇਹਨੂੰ ਆਪਾਂ ਮਲਾਈ ਨਾਲ ਹੀ ਬਣਾਵਾਂਗੇ। ਹੁਣ ਆਪਾਂ ਇਹਦੇ ਉੱਤੇ ਲਾਉਣੇ ਆ ਮਲਾਈ।
ਥੋੜ੍ਹੀ ਜਿਹੀ ਇੱਧਰ ਧੁੱਪ ਪੈਂਦੀ ਹੈ, ਉਹਦੇ ਕਾਰਨ ਥੋੜ੍ਹਾ ਜਿਹਾ ਸਾਫ਼ ਨਹੀਂ ਦਿਖਾਈ ਦੇ ਰਿਹਾ ਕਲੀਅਰ। ਤੇ ਆਪਣਾ ਜਿਹੜਾ ਪਰੌਂਠਾ ਬਣੂ ਇਹ ਬਹੁਤ ਜ਼ਿਆਦਾ ਵਧੀਆ। ਭਰ ਭਰ ਕੇ ਆਪਾਂ ਇਹਤੇ ਮਲਾਈ ਲਾਵਾਂਗੇ। ਤੁਸੀਂ ਇਹਨੂੰ ਘਿਓ ਨਾਲ ਵੀ ਪਕਾ ਸਕਦੇ ਹੋਗੇ। ਜਿਹੜਾ ਮਲਾਈ ਨਾਲ ਆ, ਮਲਾਈ ਨਾਲ ਥੋੜ੍ਹੀ ਜਿਹੀ ਜ਼ਿਆਦਾ ਵਧੀਆ ਬਣ ਜਾਂਦਾ ਗਾ, ਇਸ ਕਰਕੇ ਆਪਾਂ ਮਲਾਈ ਵਰਤੀ ਹੈ ਇੱਥੇ। ਥੋੜ੍ਹੀ ਜਿਹੀ ਹੋਰ ਲਾਵਾਂਗੇ ਮਲਾਈ, ਜਿਹੜਾ ਪਰੌਂਠਾ ਆਪਣਾ ਪੂਰਾ ਪੋਲਾ ਪੋਲਾ ਬਣ ਜੇ। ਅੰਬਰਸਰੀਆ ਪਰੌਂਠਾ ਬਣਾਉਣਾ ਇਹ ਆਪਾਂ ਨੇ। ਲਓ ਜੀ, ਬਹੁਤ, ਕਿਉਂਕਿ ਅੰਮ੍ਰਿਤਸਰ ਦੇ ਵਿੱਚ ਆਪਾਂ ਦੇਖਦੇ ਹਾਂ ਇਦਾਂ ਦੇ ਪਰੌਂਠੇ ਆਪਾਂ ਨੂੰ ਮਿਲਦੇ ਹੈਗੇ, ਕਿਉਂਕਿ ਆਪਾਂ ਨੇ ਦੇਖੇ ਵੀ ਆ ਤੇ ਟੇਸਟ ਵੀ ਕੀਤੇ ਆ। ਲਓ ਜੀ, ਪਰੌਂਠਾ ਦੇਖੋ ਤੁਸੀਂ ਕਿੰਨਾ ਵਧੀਆ ਬਣ ਕੇ ਤਿਆਰ ਹੈਗਾ, ਜ਼ਬਰਦਸਤ। ਇਸੇ ਤਰੀਕੇ ਨਾਲ ਆਪਾਂ ਪਰੌਂਠੇ ਜਿਹੜੇ ਬਣਾ ਸਕਦੇ ਆਂਗੇ। ਦੇਖੋ ਕਿੰਨਾ ਵਧੀਆ ਪਰੌਂਠਾ। ਇੱਕ ਪਰੌਂਠਾ ਖਾ ਲਓਗੇ ਤਾਂ ਤੁਹਾਨੂੰ ਸਾਰਾ ਦਿਨ ਭੁੱਖ ਨਹੀਂ ਲੱਗਣੀ, ਇੰਨਾ ਵਧੀਆ ਦੇਖੋ ਇਹ ਜਿਹੜਾ ਪਰੌਂਠਾ ਬਣ ਕੇ ਤਿਆਰ ਹੋਇਆਗਾ। ਲਓ ਜੀ, ਹੁਣ ਆਪਾਂ ਇਹਨੂੰ ਪਲੇਟ 'ਚ ਕੱਢ ਦਿਆਂਗੇ। ਥੋੜ੍ਹਾ ਜਿਹਾ ਹੋਰ ਪਕਾ ਲਾਂਗੇ। ਲਓ ਜੀ, ਤੁਸੀਂ ਪਰੌਂਠਾ ਦੇਖੋ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ। ਇਸੇ ਤਰ੍ਹਾਂ ਹੀ ਦੇਖੋ ਆਪਾਂ ਪਰੌਂਠੇ ਬਣਾ ਸਕਦੇ ਆਂਗੇ। ਦੇਖੋ ਕਿੰਨਾ ਵਧੀਆ ਲੱਗ ਰਿਹਾ ਹੈਗਾ, ਬਹੁਤ ਵਧੀਆ ਪਰੌਂਠਾ। ਹੁਣ ਇਹਦੇ ਨਾਲ ਆਪਾਂ ਚਟਨੀ ਧਰ ਲਓ, ਮਲਾਈ ਧਰ ਲਓ, ਦਹੀਂ ਧਰ ਲਓ, ਕੋਈ ਚੀਜ਼ ਮਰਜ਼ੀ ਧਰ ਕੇ ਆਪਾਂ ਇਹਦੇ ਨਾਲ ਖਾ ਸਕਦੇ ਆਂਗੇ। ਤੇ ਜਿਵੇਂ ਕਿ ਆਪਾਂ ਦੇਖੋ ਥੋੜ੍ਹੀ ਜਿਹੀ ਉੱਪਰ ਚਟਨੀ ਧਰਾਂਗੇ ਤੇ ਇਹ ਆਪਣੇ ਕੋਲੇ ਮਲਾਈ ਹੋ ਗਈ, ਇਹ ਹੋ ਗਈ ਦਹੀਂ। ਤੇ ਦੇਖੋ ਜਿਹੜੇ ਆਪਣੀ ਜਿਹੜੀ ਪਲੇਟ ਆ, ਇਹ ਦੇਖੋ ਜਮਾਂ ਰੈਡੀ ਆ ਬਿਲਕੁਲ। ਤੇ ਇਸੇ ਤਰ੍ਹਾਂ ਹੀ ਦੇਖੋ ਆਪਾਂ ਵੀਡੀਓ ਦੇਖ ਕੇ ਵਧੀਆ ਵਧੀਆ ਦੇਖੋ ਪਰੌਂਠੇ ਬਣਾਉਣੇ ਸਿੱਖ ਸਕਦੇ ਆਂਗੇ। ਇਹ ਆਪਣੀ ਅੱਜ ਦੀ ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਸ ਤਰ੍ਹਾਂ ਲੱਗੀ। ਮਿਲਦੇ ਹਾਂ ਜੀ ਹੁਣ ਆਪਾਂ ਅਗਲੀ ਵੀਡੀਓ 'ਚ। ਜੀ ਹੁਣ ਆਪਾਂ ਰੋਟੀ ਨੂੰ ਤੋੜ ਕੇ ਦਿਖਾਉਣੇ ਆ, ਪਰੌਂਠੇ ਨੂੰ ਆਪਣੇ ਨੂੰ।
ਦੇਖੋ, ਵਾਓ, ਕਿੰਨਾ ਜ਼ਬਰਦਸਤ ਦੇਖੋ ਪਰੌਂਠਾ ਆਪਣਾ ਬਣ ਕੇ ਗਰਮ ਆਗਾ ਤਿਆਰ ਹੋਇਆ। ਦੇਖੋ, ਬਹੁਤ ਵਧੀਆ। ਆਪਾਂ ਤੁਹਾਨੂੰ ਚੰਗੀ ਤਰ੍ਹਾਂ ਦਿਖਾਉਣੇ ਆ। ਦੇਖੋ, ਉੱਪਰ ਤੱਕ ਭਰਿਆ ਹੋਇਆ ਬਿਲਕੁਲ। ਦੇਖੋ ਕਿੰਨਾ ਵਧੀਆ ਆਪਣਾ ਪਰੌਂਠਾ ਬਣ ਕੇ ਤਿਆਰ ਆ। ਇਸੇ ਤਰ੍ਹਾਂ ਹੀ ਦੇਖੋ ਆਪਾਂ ਵਧੀਆ ਵਧੀਆ ਦੇਖੋ ਪਰੌਂਠੇ ਬਣਾਉਣੇ ਸਿੱਖ ਸਕਦੇ ਆਂਗੇ। ਤੇ ਇਹ ਆਪਣੀ ਅੱਜ ਦੀ ਵੀਡੀਓ।